ਨਮਸਕਾਰ ਸਸਰੀਗਾਲ ਅੱਜ ਸਾਨੂੰ ਫੇਰ ਇਕੱਠੇ ਹੋਏ ਹੈਗੇ ਆ ਆਪਦੀ ਹਸਾ ਪੱਖ ਰੱਖਣ ਵਾਸਤੇ ਤੁਹਾਨੂੰ ਪਤਾ ਹੋਊਗਾ ਜਿਹੜਾ ਕਰਨਲ ਕੁੱਟਮਾਰ ਵਾਲਾ ਕੇਸ ਹੈਗਾ ਉਹਦੇ ਵਿੱਚ ਜਿਹੜੀ ਉਹਨਾਂ ਦੀ ਮੈਡਮ ਹੈ ਮਿਸਿਸ ਬਾਠ ਉਹਨਾਂ ਵੱਲੋਂ ਜਿਹੜੀ ਗਲਤ ਬਿਆਨਵਾਜੀ ਕੀਤੀ ਗਈ ਹੈ ਉਸ ਬਿਆਨਵਾਜੀ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਆ ਸਾਡੇ ਜਿਹੜੇ ਸਾਡਾ ਦੋਸਤ ਸਾਡਾ ਮਿੱਤਰ ਸਾਡਾ ਸਾਥੀ ਇੱਥੋਂ ਚਲਾ ਗਿਆ ਸੀ ਹਰਜਿੰਦਰ ਸਿੰਘ ਜੋਹਲ ਜਿਦੇ ਉਤੇ ਗੈਂਗਸਟਰ ਨੇ ਗੋਲੀਆਂ ਚਲਾਤੀਆਂ ਸੀ ਤੇ ਉਹਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਇਸ ਮੈਡਮ ਨੇ ਜਿਹੜਾ ਹੈਗਾ ਇੱਥੇ ਆ ਕੇ ਧਰਨਾ ਚੁਕਾਇਆ ਸੀਗਾ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ ਪੁਲਿਸ ਦੇ ਨਾਲ ਰਲ ਕੇ ਇੱਥੇ ਸਾਰੇ ਲੋਕਾਂ ਨੂੰ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ ਉਹਨਾਂ ਨੂੰ ਤਿੱਤਰ-ਬਿੱਤਰ ਕਰਤਾ ਸੀ ਬੜੀ ਸਾਜ਼ਿਸ਼ ਦੇ ਤਹਿਤ ਤੇ ਅੱਜ ਉਲਟਾ ਇਹ ਮੇਲੇ ਦੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾ ਕੇ ਜੇ ਪਹਿਲਾਂ ਇਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਦਾ ਸੌਦਾ ਕੀਤਾ ਤੇ ਅੱਜ ਉਸ ਨੂੰ ਵਿਚਾਰੇ ਨੂੰ ਉੱਤੇ ਵੀ ਨਹੀਂ ਇਹ ਮਤਲਬ ਚੈਨ ਦਾ ਸਾਹ ਲੈਂਦੇ ਰੇ ਅੱਜ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੀ ਜੀਵਨ ਗੋਇਲ ਜੀ ਹੈ ਤੇ ਹਰਮਲਾਪ ਗਰੇਵਾਲ ਜੀ ਸਮਾਜ ਸੇਵੀ ਤੇ ਮਾਲ ਰੋਡ ਐਸੋਸੀਏਸ਼ਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈਗੇ ਆ ਮਨੀਤ ਗੁਪਤਾ ਜੀ ਕਿਉਂਕਿ ਮਾਲ ਰੋਡ ਉੱਤੇ ਹੀ ਜਿਹੜੀ ਇਹ ਵਾਰਦਾਤ ਹੋਈ ਸੀ 28 10 2023 ਨੂੰ ਟਾਈਮ ਸੀਗਾ 5:10 ਦਾ ਸ਼ਾਮ ਦਾ ਦੁਸ਼ਹਿਰਾ ਹੈ ਦੀਵਾਲੀ ਦਾ ਸੀਜ਼ਨ ਸੀਗਾ ਤੇ ਜਮਾ ਹਨੂਮਾਨ ਚੌਂਕ ਦੇ ਕੋਲ ਉਹ ਆਦੀ ਦੁਕਾਨ ਦੇ ਬਾਹਰ ਬੈਠੇ ਸੀ ਤਾਂ ਗੈਂਗਸਟਰ ਉਹਨਾਂ ਦੇ ਗੋਲੀਆਂ ਮਾਰ ਗਏ ਸੀਗੇ ਤੇ ਉੱਥੇ ਉਹਨਾਂ ਦੀ ਮਰਡਰ ਕਰ ਗਏ ਸੀਗੇ ਉਸ ਤੋਂ ਬਾਅਦ ਮੈਡਮ ਦਾ ਇੱਕ ਬਿਆਨ ਆਂਦਾ ਹੈ ਹੁਣ ਮੈਡਮ ਬਾਠ ਜਿਹੜੇ ਹੈਗੇ ਆ ਉਹ ਬਿਆਨ ਦੇ ਰਹੇ ਹੈਗੇ ਆ ਕਿ ਜਿਹੜੀ ਐਫ ਆਈ ਆਰ ਹੈ ਮੇਲੇ ਦੀ ਐਫ ਆਈ ਆਰ ਨਹੀਂ ਹੋ ਰਹੀ ਸੀ ਮੇਲੇ ਦੇ ਮਰਡਰ ਦੇ ਵਿੱਚ ਹਰਜਿੰਦਰ ਸਿੰਘ ਜੋਹਲ ਦੇ ਮਰਡਰ ਦੇ ਵਿੱਚ ਤੇ ਇਹ ਉੱਥੇ ਆਏ ਤੇ ਇਹਨਾਂ ਨੇ ਭੱਜ ਕੇ ਉੱਥੇ ਜਿਹੜੀ ਹੈਗੀ ਹੈ ਉੱਥੇ ਐਫ ਆਈ ਆਰ ਕਰਾਈ। ਇਹ ਤਾਂ ਮੈਡਮ ਤੁਸੀਂ ਤਾਂ ਅਗਲੇ ਦਿਨ ਆਏ ਸੀ ਕਿ ਦੁਪਹਿਰੇ ਮੇਲੇ ਦਾ ਜਿਹੜਾ 28 ਅਕਤੂਬਰ 2023 ਨੂੰ ਸ਼ਾਮ ਨੂੰ 5:00 ਬਜੇ 10 ਮਿੰਟ ਦੇ ਮਰਡਰ ਹੋਇਆ ਹੈਗਾ ਤਾਂ ਪੁਲਿਸ ਨੇ ਤਾਂ ਨਾਲ ਦੀ ਨਾਲ ਹੀ ਐਫ ਆਈ ਆਰ ਦਰਜ ਕਰਤੀ ਸੀ। ਆ ਸਾਡੇ ਕੋਲ ਐਫ ਆਈ ਆਰ ਦੀ ਕਾਪੀ ਹੈ। 184 ਨੰਬਰ ਐਫ ਆਈ ਆਰ ਤੇ ਇਹਦੀ ਡੇਟ ਵੀ ਦੇਖ ਲਓ ਤੁਸੀਂ 28 10 2023 ਸੇਮ ਡੇ ਦੇ ਵਿੱਚ 2-3 ਘੰਟਿਆਂ ਦੇ ਵਿੱਚ ਤੇ ਐਫ ਆਈ ਆਰ ਦੀ ਕਾਪੀ ਪੁਲਿਸ ਨੇ ਸਾਨੂੰ ਹੀ ਪਕੜਾਤੀ ਸੀ ਨਾਲੋਂ ਨਾਲ ਹੀ ਹੋ ਗਈ ਸੀ ਪੰਜਾਬ ਦੇ ਵਿੱਚ ਕੋਈ ਸਿੰਗਲ ਕੇਸ ਦੱਸ ਦੋ ਵੀ ਬੰਦੇ ਦਾ ਮਰਡਰ ਹੋਇਆ ਹੋਵੇ ਗੋਲੀਆਂ ਚਲਾ ਕੇ ਤੇ ਪੁਲਿਸ ਨੇ ਐਫ ਆਈ ਆਰ ਦਰਜ ਨਾ ਕੀਤੀ ਹੋਵੇ ਤੁਸੀਂ ਲੋਕਾਂ ਨੂੰ ਹਲੇ ਵੀ ਸਾਰੀ মিডিਆ ਦੇ ਵਿੱਚ ਏਡੀ ਦਲੇਰੀ ਦੇ ਨਾਲ ਝੂਠ ਬੋਲੀ ਜਾਂਦੇ ਹੋ ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਥੇ ਆ ਕੇ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਾਈ ਹੈ ਪੇਟੇ ਲਾਂਦਾ ਤੁਹਾਡੇ ਤੁਸੀਂ ਤਾਂ ਅਗਲੇ ਦਿਨ ਆਏ ਸੀਗੇ 29 ਤਰੀਕ ਨੂੰ ਤੁਸੀਂ ਦਿਖਾਓ ਇੱਕ ਪ੍ਰੂਫ ਆਖਦਾ ਵੀ ਤੁਸੀਂ 28 ਤਰੀਕ ਨੂੰ ਆਏ ਸੀ ਮਰਡਰ ਵਾਲੇ ਦਿਨ 29 ਤਰੀਕ ਨੂੰ ਵੀ ਤੁਹਾਡਾ ਕੀ ਮਕਸਦ ਸੀਗਾ ਸਿਰਫ ਇਥੋਂ ਡੈੱਡ ਬੋਡੀ ਚੁਗਵਾਉਂਦਾ ਤੁਸੀਂ ਇੱਕ ਬਿਆਨ ਹੋਰ ਦੇ ਰਹੇ ਹੋ ਮੈਡਮ ਤੁਸੀਂ ਕਹਿ ਰਹੇ ਹੋ ਵੀ ਮੇਲੇ ਦੀ ਡੈੱਡ ਬੋਡੀ ਮੇਲੇ ਦੀ ਡੈੱਡ ਬੋਡੀ ਤੁਸੀਂ ਕਹਿ ਰਹੇ ਹੋ ਵੀ ਧੁੱਪੇ ਪਈ ਸੀਗੀ ਤਾਂ ਕਰਕੇ ਮੌਤਾ ਸੰਸਕਾਰ ਕਰਵਾਇਆ ਜਦੋਂ ਕਿ ਤੁਹਾਨੂੰ ਪਤਾ ਨਹੀਂ ਵੀ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਡੀਪ ਫ੍ਰੀਜ਼ਰ ਦੇ ਵਿੱਚ ਪਈ ਸੀ ਉਹਦੇ ਵਿੱਚ ਤਾਂ 2 ਸਾਲ ਤੱਕ ਵੀ ਰੱਖੀ ਜਾ ਸਕਦੀ ਹੈ ਨਾਲੇ ਜੇ ਤੁਹਾਨੂੰ ਜ਼ਿਆਦਾ ਚਿੰਤਾ ਸੀ ਧੁੱਪ ਦੀ ਵੀ ਖਰਾਬ ਨਾ ਹੋ ਜੇ ਹੋਰ ਨਾ ਹੋ ਜੇ ਤਾਂ ਟੈਂਟ ਲਵਾ ਦਿੰਦੇ ਅਸੀਂ ਆ ਦਾ ਸੰਗਰਸ਼ ਕਿਸੇ ਹੋਰ ਪਾਸੇ ਸ਼ਿਫਟ ਕਰ ਲੈਂਦੇ ਫਿਰ ਤੁਸੀਂ ਇਲਜ਼ਾਮ ਲਗਾ ਰਹੇ ਹੈਗੇ ਹੋ ਦੱਸ ਰਹੇ ਹੋ ਵੀ ਮੈਂ 6 ਮਹੀਨੇ ਪਕਾਈ ਕਰਕੇ ਲਗਾਤਾਰ ਮੇਲੇ ਹੋਰਾਂ ਨੂੰ 20 ਲੱਖ ਰੁਪਏ ਦਵਾਇਆ ਫਿਰ ਤੁਸੀਂ ਦੁਬਾਰਾ ਆ ਕੇ ਕਹਿੰਦੇ 20 ਲੱਖ ਨਹੀਂ ਅਗਲੇ ਦਿਨ ਤੁਸੀਂ ਸਟੇਟਮੈਂਟ ਤੁਸੀਂ ਮੀਡੀਆ ਦੇ ਵਿੱਚ ਫੇਰ ਇੱਕ ਗੁੰਮਰਾਹ ਕਰਨ ਵਾਲੀ ਸਟੇਟਮੈਂਟ ਦੇਈ ਜਾਣਾ ਬੜੀ ਦਲੇਰੀ ਦੇ ਨਾਲ ਵੀ ਤੁਸੀਂ ਮੇਲੇ ਦੇ ਪਰਿਵਾਰ ਨੂੰ 6 ਮਹੀਨੇ ਭੱਜ ਨੱਟ ਕੇ 20 ਲੱਖ ਰੁਪਏ ਦਵਾਇਆ ਅਗਲੇ ਦਿਨ ਤੁਸੀਂ ਫੇਰ ਸਟੇਟਮੈਂਟ ਦੇ ਰਹੇ ਹੋ ਮੀਡੀਆ ਦੇ ਵਿੱਚ ਆਪ ਦੀ ਸਟੇਟਮੈਂਟ ਪਿਛਲੀ ਵਾਲੀ ਤੋਂ ਮੁਕਰ ਕੇ ਵੀ 20 ਲੱਖ ਨਹੀਂ ਮੈਂ 10 ਲੱਖ ਦੋਆਇਆ 6 ਮਹੀਨੇ ਭੱਜੀ ਮੈਂ ਤੁਸੀਂ ਕੀ ਦੋਆਇਆ ਤੁਹਾਡੀ ਤਾਂ ਕੋਈ ਮੰਗ ਹੀ ਨਹੀਂ ਸੀ ਮੰਗ ਤਾਂ ਸਾਡੇ ਵਪਾਰ ਮੰਡਲ ਦੀ ਸਾਡੀ ਸੰਸਥਾਵਾਂ ਦੀ ਸਾਡੇ ਸ਼ਹਿਰ ਦੀ ਸੀ ਅਸੀਂ ਮੰਗ ਕੀਤੀ ਸੀਗੀ ਵੀ ਮੇਲੇ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ ਜਿਹੜਾ ਉਹਦਾ ਲੋਨ ਹੈਗਾ ਲੋਨ ਕਲੀਅਰ ਕਰੇ ਸਰਕਾਰ ਤੁਸੀਂ ਨਾਲ ਲੋਨ ਕਲੀਅਰ ਕਰਵਾਇਆ ਤੁਸੀਂ ਉਹਦੇ ਆਸਤੇ ਕੀ ਐਫਰਟਸ ਕੀਤੇ ਉਹਦੇ ਆਸਤੇ ਦਿਨ ਰਾਤ ਇੱਕ ਤਾਂ ਸਾਡੇ ਇੱਥੇ ਦੇ ਦੁਕਾਨਦਾਰਾਂ ਨੇ ਕੀਤਾ ਮਾਲ ਰੋੜ ਐਸੋਸੀਏਸ਼ਨ ਨੇ ਕੀਤਾ ਸਾਡੇ ਵਪਾਰ ਮੰਡਲ ਨੇ ਕੀਤਾ ਡੀਸੀ ਸਾਹਿਬ ਕੋਲ ਅਸੀਂ ਲਗਾਤਾਰ ਜਾਂਦੇ ਰਹੇ ਡੀਸੀ ਸਾਹਿਬ ਨੇ ਸਾਨੂੰ ਮੌਕੇ ਦੇ ਉੱਤੇ ਇੱਕ ਕਮਿਟਮੈਂਟ ਕੀਤੀ ਸੀਗੀ ਸ਼ੌਕਤ ਅਹਿਮਦ ਭਰੇਗੀ ਨੇ ਅਸੀਂ ਉਸ ਗੱਲ ਵਾਸਤੇ ਅੱਜ ਵੀ ਉਹਨਾਂ ਦੀ ਪ੍ਰਸ਼ੰਸਾ ਕਰਦੇ ਵੀ ਉਹ ਆਪ ਦੀ ਜ਼ੁਬਾਨ ਤੇ ਖਰੇ ਉਤਰੇ ਡੀਸੀ ਸਾਹਿਬ ਨੇ ਸਾਨੂੰ ਉੱਥੇ ਕਿਹਾ ਕਿ ਦੇਖੋ ਇੱਕ ਮੇਰੇ ਹੱਥ ਦੇ ਵਿੱਚ ਪਾਵਰ ਹੈ ਵੀ ਮੈਂ 5-5 ਲੱਖ ਰੁਪਏ ਦੇ ਦੋ ਚੈੱਕ 10 ਲੱਖ ਰੁਪਇਆ ਮੈਂ ਮੁਆਵਜ਼ਾ ਦੇਵਾ ਸਕਦਾ ਹੈ ਬੱਚੇ ਨੂੰ ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਹੈ ਵੀ ਜੇ ਕੋਈ ਗੈਂਗਸਟਰ ਕਿਸੇ ਦਾ ਮਰਡਰ ਕਰ ਜਾ ਤਾਂ ਉਸ ਨੂੰ ਸਰਕਾਰ ਕੋਈ ਪੈਸੇ ਦੇ ਸਕੇ ਕਹਿੰਦੇ ਮੈਂ ਆਪਦੇ ਵੱਲੋਂ ਜਿਹੜਾ ਹੈਗਾ ਇਹ 5-5 ਲੱਖ ਦੇ ਮੈਂ ਚੈੱਕ ਦਵਾ ਦੂੰਗਾ ਉਹਨਾਂ ਨੇ ਬੀਸੀ ਸਾਹਿਬ ਨੇ 30 ਦਸੰਬਰ 2023 ਯਾਨੀ ਕਿ ਸਹੀ 2 ਮਹੀਨੇ ਬਾਅਦ ਮੈਨੂੰ ਇੱਕ ਮੈਸੇਜ ਕੀਤਾ ਮੋਬਾਈਲ ਦੇ ਉੱਤੇ ਕਿਉਂਕਿ ਅਸੀਂ ਮੰਗਾ ਦੇ ਵਿੱਚ ਮੈਂ ਪ੍ਰਧਾਨ ਜੀ ਅਸੀਂ ਸਾਰੇ ਮੂਰੇ ਸੀਗੇ ਸ਼ਹਿਰ ਦੇ ਲੋਕ ਸਾਨੂੰ ਇੱਕ ਮੈਸੇਜ ਕੀਤਾ ਕਿ ਮੈਂ ਜਿਹੜੀ ਕਮਿਟਮੈਂਟ ਕੀਤੀ ਸੀਗੀ ਮੈਂ ਆਪਦੀ ਕਮਿਟਮੈਂਟ ਦੇ ਅਨੁਸਾਰ ਵੀ ਜਿਹੜਾ 10 ਲੱਖ ਰੁਪਈਆ ਸੀਗਾ ਉਹ ਆ ਗਿਆ ਹੈਗਾ ਤੇ 5-7 ਦਿਨਾਂ ਦੇ ਵਿੱਚ ਮੈਂ ਫੈਮਲੀ ਨੂੰ ਦੇ ਦੂੰਗਾ ਮੈਡਮ ਮਰੇ ਹੋਏ ਬੰਦੇ ਦੇ ਉੱਤੇ ਐਨੇ ਝੂਠ ਮਾਰੀ ਜਾਂਦੇ ਹੋ ਮੇਲਾ ਜੀ ਦੇ ਡੈਥ ਸਮੇਂ ਜਦੋਂ ਧਰਨਾ ਲੱਗਿਆ ਹੋਇਆ ਸੀ ਨਾ ਤੁਹਾਡੇ ਉਸ ਟਾਈਮ ਦੀ ਵੀ ਵੀਡੀਓਜ਼ ਬਹੁਤ ਹੈਗੀਆਂ ਜਦੋਂ ਮੀਡੀਆ ਕਵਰੇਜ ਕਰਨੀ ਸੀਗੀ ਤੁਸੀਂ ਮੀਡੀਆ ਨੂੰ ਬਾਰ-ਬਾਰ ਰੋਕ ਰਹੇ ਹੋ ਵੀ ਵੀਡੀਓ ਨਾ ਬਣਾਓ ਵੀਡੀਓ ਨਾ ਬਣਾਓ ਵੀਡੀਓ ਨਾ ਬਣਾਓ ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਮੈਂ ਇਕੱਲੀ ਪੂਰੇ ਬਠਿੰਡੇ ਨੂੰ ਕਿਵੇਂ ਗੁੰਮਰਾਹ ਕਰ ਗਈ ਤੁਸੀਂ ਨਾ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੂੰ ਅੰਦਰ ਵੜਨ ਦਿੱਤਾ ਸਾਨੂੰ ਲੱਗਿਆ ਵੀ ਫੈਮਿਲੀ ਮੈਂਬਰ ਅਸੀਂ ਜਾ ਨਹੀਂ ਸਕਦੇ ਪ੍ਰੈਸ ਵਾਲਿਆਂ ਨੂੰ ਲੱਗਿਆ ਵੀ ਜਦੋਂ ਉਹ ਮੇਲੇ ਦੀ ਭੈਣ ਸਾਨੂੰ ਰੋਕੀ ਜਾਂਦੀ ਅਸੀਂ ਵੀਡੀਓ ਕਿਉਂ ਬਣਾਈਏ ਤਾਂ ਪ੍ਰੈਸ ਵਾਲਿਆਂ ਨੇ ਵੀ ਨਹੀਂ ਬਣਾਈ ਉਹ ਵੀਡੀਓਜ਼ ਵੀ ਹੈਗੀ ਹੈ ਤੁਸੀਂ ਨਾ ਤਾਂ ਮੀਡੀਆ ਨੂੰ ਕਵਰੇਜ ਕਰਨ ਦਿੱਤੀ ਨਾ ਤੁਸੀਂ ਕਿਸੇ ਸ਼ਹਿਰ ਦੇ ਬੰਦੇ ਨੂੰ ਤੁਸੀਂ ਮੇਲੇ ਦੇ ਪਰਿਵਾਰ ਦੇ ਨਾਲ ਤਾਲਮੇਲ ਹੋਣ ਦਿੱਤਾ ਇਹਨਾਂ ਸਾਰੀਆਂ ਚੀਜ਼ਾਂ ਦੇ ਸਬੂਤ ਹੈ ਅੱਜ ਜਦੋਂ ਹੁਣ ਤੁਹਾਡੇ ਖੁਦ ਦੇ ਉੱਤੇ ਪੈ ਰਹੀ ਹੈ ਪ੍ਰੋਬਲਮ ਆ ਰਹੀ ਹੈ ਸਾਨੂੰ ਲੱਗਦਾ ਉਹ ਨਹੀਂ ਪ੍ਰੋਬਲਮ ਨਹੀਂ ਹੈ ਜਿੰਨੀ ਤੁਸੀਂ ਈਗੋ ਦੇ ਨਾਲ ਆਪਦੀ ਈਗੋ ਦੇ ਨਾਲ ਉਸ ਨੂੰ ਬਣਾਤੀ ਐ ਏਡੀ ਵੱਡਾ ਮਸਲਾ ਤੁਸੀਂ ਜਿਹਨੂੰ ਤੁਹਾਨੂੰ ਲੱਗਦਾ ਵੀ ਜਿਹੜੀ ਚੀਜ਼ ਮੇਰੇ ਮੂੰਹ ਦੇ ਵਿੱਚੋਂ ਨਿਕਲਦੀ ਬਸ ਉਹ ਸਤਿਵਚਨ ਹੈ ਉਹ ਪੂਰੇ ਹੋਣੇ ਜੀ ਰਿਹਾ ਗਿਆ ਐ ਐ ਨਹੀਂ ਹੁੰਦਾ ਹੁੰਦਾ ਸਰਿਆਂ ਨੂੰ ਨਮਸਕਾਰ ਜੀ ਜਿਹੜੀ ਉਹ ਮੇਲਾ ਜੀ ਦੀ ਜਿਹੜਾ ਧਰਨਾ ਚੱਲਿਆ ਸੀ ਉਹਦੇ ਬਾਰੇ ਮੈਂ ਤੁਹਾਨੂੰ ਸਾਰੇ ਡਿਟੇਲ ਦੱਸਣ ਲੱਗਾਗਾ ਸਾਡਾ ਧਰਨਾ ਸਵੇਰ ਤੋਂ ਲੈ ਕੇ ਸ਼ਾਮ 3:00 3:30 ਵਜੇ ਬੜੀ ਸ਼ਾਂਤ ਮਹੀਨਾਂ ਚੱਲ ਰਿਹਾ ਸੀਗਾ ਬਹੁਤ ਵਧੀਆ ਸਾਰੇ ਉੱਥੇ ਸਿੱਧੂ ਮੂਸੇ ਵਾਲੇ ਦੇ ਫਾਦਰ ਵੀ ਆਏ ਤੇ ਨਵਜੋਤ ਸਿੱਧੂ ਜੀ ਵੀ ਆਏ ਬਹੁਤ ਜ਼ਿਆਦਾ ਕੌਮਜਾਬ ਸਾਡਾ ਧਰਨਾ ਸੀ ਪਰ ਇੱਕੋ ਦਮ ਇੱਕੋ ਦਮ ਇਹ ਜਿਹੜੀ ਮੈਡਮ ਮੈਸੇਜ ਕਰਨ ਵਾਲਾ ਇਹ ਪ੍ਰਗਟ ਹੋਈ ਪਤਾ ਨਹੀਂ ਕਿਵੇਂ ਪ੍ਰਗਟ ਹੋਈ ਸਾਨੂੰ ਨਹੀਂ ਪਤਾ ਲੱਗਿਆ ਇੱਕ ਦਮ ਉਹ ਮੇਲਾ ਜੀ ਦੀ ਵਾਈਫ ਦਾ ਹੱਥ ਫੜ ਕੇ ਉੱਥੇ ਆਈ ਤੇ ਇਹਨੇ ਸਾਡੇ ਨਾਲ ਬੈਠ ਸ਼ੁਰੂ ਕਰਤੀ ਜੀ ਸਾਡਾ ਫੈਮਿਲੀ ਮੈਟਰ ਹੈ ਅਸੀਂ ਕਹਾਂ ਫੈਮਿਲੀ ਮੈਟਰ ਕਿਵੇਂ ਹੋ ਸਕਦਾ ਹੈਗਾ ਸਾਰਾ ਬਪਾਲ ਬੰਡਲ ਇਹਨਾਂ ਦੇ ਨਾਲ ਲੱਗਿਆ ਦਾ ਫਿਰ ਮੇਲਾ ਜੀ ਦੀ ਮੈਡਮ ਨੇ ਕਿਹਾ ਵੀ ਜਿਸ ਤਰ੍ਹਾਂ ਵਪਾਰ ਮੰਗਲ ਕਰੂਗਾ ਉਹ ਮੈਨੂੰ ਮਨਜ਼ੂਰ ਆ ਮੈਂ ਉਹ ਗੱਲ ਮੰਨੂਗੀ ਇਹਨੇ ਆਪਦੀ ਚਾਲਬਾਜ਼ੀ ਨਾਲ ਮੈਡਮ ਦਾ ਹੱਥ ਫੜਿਆ ਤੇ ਪੁਲਿਸ ਦੀ ਮਿਲੀ ਭੁਗਤ ਸੀ ਇਹਨਾਂ ਦੇ ਨਾਲ ਪੁਲਿਸ ਇਹਨਾਂ ਨੂੰ ਐਮ ਐਸ ਡੀ ਸਕੂਲ ਚ ਲੈ ਗਈ ਜਦੋਂ ਐਮ ਐਸ ਡੀ ਸਕੂਲ ਚ ਲੈ ਗਈ ਤੇ ਮੈਂ ਵੀ ਮਗਰ ਚਲਾ ਗਿਆ ਮੈਨੂੰ ਉੱਥੇ ਨਰਿੰਦਰ ਨਰਿੰਦਰ ਕੁਮਾਰ ਐਸ ਪੀ ਸਿਟੀ ਹੈ ਉਹਨਾਂ ਨੇ ਰੋਕਿਆ ਕਹਿੰਦੇ ਤੁਸੀਂ ਨਹੀਂ ਜਾ ਸਕਦੇ ਮੈਂ ਕਿਹਾ ਜੀ ਮੈਂ ਵਪਾਰ ਮੰਡਲ ਦਾ ਪ੍ਰਧਾਨ ਹਾਂ ਮੈਂ ਜਾਊਂਗਾ ਤੁਸੀਂ ਮੈਨੂੰ ਕਿਵੇਂ ਰੋਕੋਗੇ ਮੈਂ ਫਿਰ ਅੰਦਰ ਗਿਆ ਨਾ ਮੈਨੂੰ ਉਹਨਾਂ ਨੇ ਰੋਕਤਾ ਮੈਂ ਖੜਾ ਰਿਹਾ ਕਹਿੰਦੇ ਮੈਂ ਤੁਹਾਨੂੰ 2 ਮਿੰਟ ਚ ਬੁਲਾਉਣਾ ਫਿਰ ਮੈਨੂੰ ਉਹ ਬੁਲਾ ਕੇ ਅੰਦਰ ਲੈ ਗਏ ਮੈਂ ਅੰਦਰ ਚਲਾ ਗਿਆ ਜਦੋਂ ਅੰਦਰ ਗਿਆ ਤਾਂ ਇਹ ਮੈਡਮ ਕਹਿੰਦੀ ਸਾਡਾ ਫੈਮਿਲੀ ਦਾ ਇਹ ਹੈਗਾ ਤੇ ਅਸੀਂ ਆਪਣੇ ਆਪ ਇਹਨੂੰ ਹੱਲ ਕਰਾਂਗੇ ਤੇ ਜਦੋਂ ਇਹਨੂੰ ਇਹ ਫੈਮਿਲੀ ਦਾ ਕਿ ਮੈਂ ਕਹਿੰਦਾ ਮੈਂ ਫਿਰ ਉਹ ਮੋਹਰਤਾ ਚੌਧਰੀ ਬੰਨਨ ਦਾ ਕੀ ਫੈਦਾ ਨਹੀਂ ਪੁਲਿਸ ਨੂੰ ਅਸੀਂ ਕਿ ਦੁਆਸੇ ਸਾਰਾ ਬਠੰਡਾ ਸਾਡੇ ਨਾਲ ਸੀਗਾ ਅਸੀਂ ਉਹ ਦਿਨ ਅਸੀਂ ਜਿੱਤ ਕੇ ਹਟਦੇ ਤੇ ਇਹਨੇ ਸਾਨੂੰ ਇਸ ਤਰ੍ਹਾਂ ਗੁੰਮਰਾਹ ਕੀਤਾ ਸਾਡਾ ਫੁੱਦੋ ਖਿੱਚਿਆ ਵੀ ਸਾਡਾ ਇਹ ਫੈਮਿਲੀ ਮੈਟਰ ਆ ਸੀ ਆਪਣੇ ਆਪ ਕਰਾਂਗੇ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਜਦੋਂ ਅਸੀਂ ਧਰਨਾ ਚੱਕਤਾ ਲੋਕਾਂ ਨੇ ਸਾਨੂੰ ਫਿੱਟ ਲਾਂਤਾ ਪਾਈਆਂ ਵੀ ਯਾਰ ਤੁਸੀਂ ਸਵੇਰ ਦੇ ਬੈਠੇ ਹੋ ਤੁਸੀਂ ਵੇਖ ਗਏ ਸਾਨੂੰ ਇੱਥੋਂ ਤੱਕ ਲੋਕਾਂ ਨੇ ਕਿਹਾ ਤੇ ਇਸ ਕਰਕੇ ਮੈਡਮ ਦੀ ਇਹ ਫਿਤਰਤ ਹੈ ਤੁਸੀਂ ਇਹਦੀਆਂ ਗੱਲਾਂ 'ਚ ਨਾ ਆਓ ਅਰੇ ਤੂੰ ਮੈਡਮ ਝੂਠ ਦੇਣਾ ਪੈਰ ਨਹੀਂ ਹੁੰਦੇ ਤੇ ਜਿੱਥੇ ਤੱਕ ਗੱਲ ਹੈ ਆਰਮੀ ਦੀ ਤਾਸੀਂ ਬਾਉ ਜੀ ਦੇ ਦਫਤਰ ਦੇ ਵਿੱਚ ਬੈਠਿਆ ਪਿੱਛੇ ਦੇਖ ਲਓ ਕਿਹੜੀ ਫੋਟੋ ਹੈ ਫੌਜੀਆਂ ਦੀ ਫੋਟੋ ਲੱਗੀ ਹੋਈ ਹੈ ਇੱਥੇ ਤੇ ਪੁਲਿਸ ਦੇ ਅਸੀਂ ਕੋਈ ਖਾਸ ਨਹੀਂ ਆ ਮੇਰੀ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਵੀ ਇਹ ਪੁਲਿਸ ਦਾ ਸਾਥ ਦੇ ਰਹੇ ਨੇ ਤੇ ਤੁਸੀਂ ਕਹਿ ਰਹੇ ਸੀ ਇਹ ਕੋਈ ਅਜੰਡਾ ਚਲਾ ਰਹੇ ਨੇ ਅਜੰਡੇ ਅਸੀਂ ਨਹੀਂ ਚਲਾ ਰਹੇ ਤੇ ਕਹ ਰਹੇ ਤੁਸੀਂ ਵੀ 1.5 ਸਾਲ ਤੋਂ ਅਸੀਂ ਲੰਬੜ ਦੀ ਕੋਸ਼ਿਸ਼ ਨਹੀਂ ਕੀਤੀ ਅਸੀਂ ਦੁਰ ਲਾਂ ਤਾਂ ਭਾਈਆਂ ਸੀ ਆਪਣੇ ਆਪ ਨੂੰ ਕੋਈ ਸਾਡੇ ਨਾਲ ਕਰ ਕੀ ਗਏ ਤੁਸੀਂ ਮੈਂ ਕੱਜ ਸਵੇਰੇ ਵੀ ਪੋਸਟ ਪਾ ਦਿੱਤੀ ਸੀ ਵੀ ਮੇਰੀ ਆਖਰੀ ਪੋਸਟ ਹੈ ਪਰ ਉਸ ਤੋਂ ਬਾਅਦ ਤੁਹਾਡੀ ਆ ਦੇਖ ਲਈ ਕੱਲ ਤੁਸੀਂ 20 ਲੱਖ ਰੁਪਏ ਖੜੇ ਪੈਰ ਦੁਆਰੇ ਸੀ ਠੀਕ ਹੈ ਯਾਦ ਰੱਖ ਰਿਹਾ ਕਰੋ ਵੀ ਝੂਠ ਕੀ ਬੋਲਿਆ ਤੁਸੀਂ ਕੱਲ ਦੀ ਸਟੇਟਮੈਂਟ ਦੇ ਵਿੱਚ ਇੱਕ ਚੈਨਲ ਨੂੰ ਤੁਸੀਂ ਕਹਿ ਰਹੇ ਹੋ 20 ਲੱਖ ਰੁਪਏ ਮੈਂ ਉਸ ਟਾਈਮ ਤੇ ਦਬਾਇਆ ਤੇ ਮੈਂ ਆ ਗਈ ਠੀਕ ਹੈ ਅੱਜ ਦੀ ਸਟੇਟਮੈਂਟ ਦੇ ਵਿੱਚ ਉਹ 10 ਲੱਖ ਰੁਪਏ ਤੇ ਆ ਗਿਆ ਕਿਉਂਕਿ ਤੁਹਾਨੂੰ ਪਤਾ ਲੱਗ ਗਿਆ ਵੀ 10 ਲੱਖ ਰੁਪਈਆ ਸੀਗਾ ਕਿਉਂਕਿ ਅਸੀਂ ਇੱਥੇ ਮੀਡੀਆ ਨੇ ਤੁਹਾਡੀ ਉਹ ਸਟੇਟਮੈਂਟ ਮੀਡੀਆ ਕਰਕੇ ਮੀਡੀਆ ਸਾਨੂੰ ਕੋਲ ਲਗਾ ਰਣ ਲੱਗੀ ਵੀ ਇਹ ਕੀ ਗਈ ਆਂਦੀ ਹੈ ਮਿਲਿਆ ਤਾਂ ਕੁਝ ਹੋਰ ਹੈ ਅਸੀਂ ਕਿ ਡੀਸੀ ਸਾਹਿਬ ਕੋਲ ਪੁੱਛ ਲੋ ਤੇ ਡੀਸੀ ਸਾਹਿਬ ਅੱਜ ਹੈ ਨਹੀਂ ਸੀ ਨਹੀਂ ਤਾਂ ਸਾਨੂੰ ਇੱਥੇ ਆ ਜਿਵੇਂ ਬੈਠਣ ਦੀ ਲੋੜ ਪੈਂਦੀ ਇਹ ਪੱਤਰਕਾਰ ਬਠਿੰਡੇ ਵਾਲੇ ਭਰਾਵਾਂ ਨੇ ਆਪ ਜਵਾਬ ਦੇ ਦੇਣਾ ਸੀ ਤੁਹਾਨੂੰ ਤੇ ਉਹ ਕਰਨਗੇ ਡੀਸੀ ਸਾਹਿਬ ਨਾਲ ਗੱਲ ਵੀ ਕੀ ਮਿਲਿਆ ਤੇ ਕਿਵੇਂ ਮਿਲਿਆ ਤੇ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਨਾ ਹਜੇ ਵੀ ਤੁਹਾਨੂੰ ਨਹੀਂ ਪਤਾ ਵੀ ਹੋਇਆ ਕੀ ਸੀ ਤੁਸੀਂ ਸਾਡੇ ਭਰਾ ਦੀ ਲਾਸ਼ ਨੂੰ ਮਰਦਾ ਡੈੱਡ ਬੋਡੀ ਮਰਦਾ ਐਦਾ ਕਰਕੇ ਗੱਲ ਕਰ ਰਹੇ ਹੋ ਉਹਦੀ ਦੇਹ ਨੂੰ ਮੱਖੀਆਂ ਖਾਰੀਆਂ ਨੇ ਅਕਤੂਬਰ ਦਾ ਮਹੀਨਾ ਸੀ 28 ਅਕਤੂਬਰ ਪੜ ਲ ਗਿਆ ਅਕਤੂਬਰ ਦੇ ਮਹੀਨੇ 'ਚ ਪੰਜਾਬ 'ਚ ਮੱਖੀ ਨਹੀਂ ਹੁੰਦੀ ਨਾਲੇ ਡੀਪ ਫ੍ਰੀਜ਼ਰ ਦੇ ਵਿੱਚ ਤੇ ਡੀਪ ਫ੍ਰੀਜ਼ਰ ਦੇ ਵਿੱਚ ਸੀ ਜਨਰੇਟਰ ਦਾ ਇੰਤਜ਼ਾਮ ਕੀਤਾ ਹੋਇਆ ਜੇ 2 ਸਾਲ ਬੈਠੇ ਰਹਿੰਦੇ ਅਸੀਂ ਐਸੇ ਗੱਲ ਦਾ ਪ੍ਰਸ਼ਾਸਨ ਨੂੰ ਡਰ ਸੀ ਤੇ ਤੁਸੀਂ ਐਸੇ ਪੁਲਿਸ ਦੇ ਨਾਲ ਮਿਲ ਕੇ ਮੈਂ ਤਾਂ ਸਿਰਫ ਆਪਣਾ ਗੁੱਸਾ ਐਸੇ ਕਰਕੇ ਕੱਢਿਆ ਸੀ ਵੀ ਇੱਥੇ ਤੁਸੀਂ ਐਸੇ ਪੁਲਿਸ ਨਾਲ ਰਲ ਗਏ ਸੀ ਤੇ ਮੇਰੇ ਯੋ ਦੋਸਤ ਦੇ ਗੋਲੀਆਂ ਵੱਜੀਆਂ ਸੀ ਉਹਦੀ ਡੈਥ ਹੋ ਗਈ ਸੀ ਨਵਾਲਗ ਬੱਚੇ ਨੇ ਹੋਦੇ ਘਰੇ ਤਿੰਨ ਤਿੰਨ ਵਿਧਵਾ ਹੋ ਗਈਆਂ ਸੀ ਮਦਰ ਤੇ ਸਿਸਟਰ ਪਹਿਲਾ ਸੀਗੇ ਤੇ ਬਾਅਦ ਇਹ ਇਹ ਦਾ ਸਾਡਾ ਦੋਸਤ ਵੀ ਜਾਂਦਾ ਰਿਹਾ ਇਕੱਲਾ ਕਮੌੜ ਵਾਲਾ ਬਾਲਗ ਬੰਦਾ ਸੀ ਤੇ ਮੈਂ ਇਸ ਕਰਕੇ ਬੋਲਿਆ ਸੀ ਤੇ ਮੇਰੇ ਬੋਲਣ ਤੋਂ ਬਾਅਦ ਉਹ ਜਦ ਤੱਕ ਮੇਰਾ ਬੋਲਣਾ ਤੁਹਾਡੇ ਤੱਕ ਪਹੁੰਚਿਆ ਤੇ ਤੁਸੀਂ ਘਰਦਿਆਂ ਨੂੰ ਕਾਲ ਕਰਨੀ ਸ਼ੁਰੂ ਕਰ ਦਿੱਤੀਆਂ ਡੇਢ ਸਾਲ ਤੱਕ ਤੁਸੀਂ ਕਾਲ ਨਹੀਂ ਚੱਕੀ ਐ ਝੂਠ ਬੋਲ ਰਹੇ ਤੁਸੀਂ ਅੱਜ ਵੀ ਵੀ ਸਾਨੂੰ ਕੋਲਾ ਕਰਦੇ ਵੀ ਐਫਆਈਆਰ ਕਰਵਾ ਦੋ ਉਹਦਾ ਝੂਠ ਤਾਂ ਸਾਨੂੰ ਮੈਂ ਇਸ ਦਿਨ ਦਿਖਾ ਦਿੱਤਾ ਐਫਆਈਆਰ ਦਾ ਪਹਿਲੇ ਇੰਸਪੈਂਡ ਸੱਟੇ ਹੋ ਗਈ ਸੀ ਕੀਮ ਬਜਾ ਲਿਆ ਪੁਲਿਸ ਦੀ ਸਾਡੀ ਐਫਆਈਆਰ ਨਾ ਕਰੇ ਜਦ ਤੱਕ ਸਾਡੇ ਨਾਲ ਪੂਰਾ ਬਾਜ਼ਾਰ ਹੈ ਤੇ ਸਾਰਾ ਇਹ ਹੈ ਇਹਨਾਂ ਨੇ ਤਾਂ ਕੀਤਾ ਸੀ ਉਸ ਟਾਈਮ ਦੇ ਉੱਤੇ ਤੇ ਤੁਸੀਂ ਇੱਥੇ ਬੇਇਜ਼ਤੀ ਕਰਕੇ ਚਲੇ ਗਏ ਸਾਰੇ ਬਠਿੰਡੇ ਦੀ ਅਸੀਂ ਤੁਸੀਂ ਉਹਨਾਂ ਨੂੰ ਮਸਕੋਲਾ ਮਾਰਨੀ ਸ਼ੁਰੂ ਕੀਤੀਆ ਹੁਣ ਵੀਡੀਓ ਆਉਣ ਤੋਂ ਬਾਅਦ ਤਾਂ ਕਰਕੇ ਸਾਡੀ ਉਸ ਦੀ ਵਾਈਫ ਨੂੰ ਬੋਲਣਾ ਪਿਆ ਉਹ ਤਾਂ ਵਿਚਾਰੇ ਬੋਲਦੇ ਬੋਲਦੇ ਵੀ ਦੋ ਵਾਰ ਰੋਪੇ ਕਿਉਂਕਿ ਉਹਨਾਂ ਦਾ ਮਨ ਭਰਿਆ ਉਹ ਤੁਹਾਡੇ ਵਰਗੇ ਬੇਸ਼ਰਮ ਨਹੀਂ ਹੈ ਤੁਸੀਂ ਕਹਿੰਦੇ 1.5 ਸਾਲ ਤਾਂ ਲੱਭਿਆ ਨਹੀਂ ਲੱਭ ਕੇ ਤੇਰਾ ਆਚਾਰ ਪਾਣਾ ਸੀ ਸੀ ਜਿਵੇਂ ਬਤਮੀਜੀ ਨਾਲ ਥੋੜੀ ਜਿਹੀ ਗੱਲ ਨਿਕਲ ਗਈ ਚਲੋ ਤੇਰਾ ਕਹਿ ਦਿੱਤਾ ਤੁਹਾਡਾ ਠੀਕ ਹੈ ਨਾ ਉਹ ਮੈਂ ਜਿਵੇਂ ਰਹਿ ਦੇ ਵਿੱਚ ਕੱਲ ਤੁਹਾਨੂੰ ਕੋਲ ਗਾਲ ਨਿਕਲ ਗਈ ਸੀ ਪਰਸੋਂ ਉਹ ਰਹਿਸ ਬਹੁਤ ਜ਼ਿਆਦਾ ਸਾਡੇ ਵਿੱਚ ਇਹ ਝੂਠ ਬੋਲਣਾ ਬੰਦ ਕਰੋ ਮਾਫੀ ਮੰਗ ਲਓ ਬਠਿੰਡੇ ਪੂਰੇ ਤੋਂ ਸਾਰਾ ਬਠਿੰਡਾ ਬਠਿੰਡੇ ਦੇ ਵਿੱਚ ਆ ਕੇ ਕਿਸੇ ਬੰਦੇ ਨਾਲ ਕਿਸੇ ਦੁਕਾਨ ਦੇ ਉੱਤੇ ਕਿਸੇ ਬੰਦੇ ਨਾਲ ਕਿਸੇ ਪੱਤਰਕਾਰ ਨਾਲ ਆ ਕੇ ਗੱਲ ਕਰ ਲਓ ਹਰ ਬੰਦਾ ਤੁਹਾਡੇ ਉੱਤੇ ਉਸ ਦਿਨ ਦਾ 1.5 ਸਾਲ ਦਾ ਥੂਤੂ ਕਰਾ ਤੁਸੀਂ ਕਹਿੰਦੇ ਵੀਡੀਓ ਨਹੀਂ ਪਾਈ 1.5 ਸਾਲ ਤੋਂ ਵੀਡੀਓ ਤਕਾ ਦਿਓ ਕੀ ਕਰਨੋ ਵੀਡੀਓ ਪਾਣੀ ਸੀ ਬਈ ਸਾਡਾ ਬੇਵਕੋ ਬਣਾ ਕੇ ਚਲੇ ਗਈ ਤੁਹਾਡੇ ਵੀਡੀਓ ਬਾਂਦੇ ਆ ਬਜ਼ੁਰਗ ਕਿੰਨੇ ਗੇੜੇ ਕੱਡੇ ਨੇ ਇਹਨਾਂ ਨੇ ਡੀਸੀ ਦਫ਼ਤਰ ਦੇ ਫੇਰ ਜਾ ਕੇ ਕੰਮ ਹੋਇਆ ਤੋ ਵੀ 2 ਮਹੀਨੇ ਬਾਅਦ ਤੁਸੀਂ ਕਹਿੰਦੇ ਇਨਕੁਆਇਰੀ ਚੱਲ ਰਹੀ ਹੈ ਕਿਹੜੀ ਚੀਜ਼ ਦੀ ਇਨਕੁਆਇਰੀ ਉਹ ਤਰੀਕਾ ਬੈਣ ਲੱਗ ਗਿਆ ਨੇ ਕੋਰਟ ਦੇ ਵਿੱਚ ਕੋਰਟ ਦੇ ਵਿੱਚ ਉਹ ਫੜੇ ਵੀ ਗਏ ਸੀਗੇ ਤੁਹਾਨੂੰ ਹਜੇ ਵੀ ਨਹੀਂ ਪਤਾ ਕਿਉਂਕਿ 1.5 ਸਾਲ ਤੋਂ ਤੁਹਾਨੂੰ ਨਹੀਂ ਸੀ ਨਾ ਪਤਾ ਕੀ ਹੈ ਅੱਜ ਤੁਸੀਂ ਏਜੰਡਾ ਵੜਾ ਰਹੇ ਹੋ ਸਾਡੀ ਤੁਹਾਡੀ ਲੜਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਨਾ ਅਸੀਂ ਪੁਲਿਸ ਵਾਲਾ ਆ ਜਿਹੜੇ ਬੈਠੇ ਨੇ ਸ਼ਾਇਦ ਉਹ ਥੋੜੇ ਜਿਹੜੇ ਹਫ਼ਤੇ ਪਹਿਲਾਂ ਹੀ ਪੁਲਿਸ ਦੇ ਖਿਲਾਫ ਧਰਨੇ ਲਾ ਕੇ ਹਟੇ ਨੇ ਇੱਕ ਮੈਡਮ ਤੁਹਾਨੂੰ ਹੋਰ ਸਲਾਹ ਹੈ ਜਿਹੜਾ ਤੁਸੀਂ ਆਪ ਦਾ ਉੱਥੇ ਪ੍ਰੋਪਗੈਂਡਾ ਚਲਾਉਣਾ ਚਲਾਈ ਚੰਨੋ ਜੇ ਸਾਡੀ ਮੇਲਾ ਜੀ ਦੀ ਫੈਮਲੀ ਦੇ ਉੱਤੇ ਹੋਰ ਕੋਈ ਇਲਜ਼ਾਮ ਲਾਇਆ ਪਹਿਲਾਂ ਬਹੁਤ ਤੁਸੀਂ ਜੋ ਕਰ ਸਕਦੇ ਸੀ ਉਹ ਕਰਤੀ ਜੋ ਤੁਸੀਂ ਕਰਨਾ ਸੀ ਉਹ ਕਰਤੀ ਉਹਦੀ ਹਦਾ پار ਕਰਤੀਆਂ ਸੀਗੀਆਂ ਹੁਣ ਤੁਸੀਂ ਕਦੀ ਕਹਿੰਦੇ ਹੋ ਵੀ ਮੈਂ ਜਾ ਕੇ ਐਫ ਆਈ ਆਰ ਕਰਾਈ ਝੂਠ ਮੈਂ 20 ਲੱਖ ਦਵਾਇਆ ਝੂਠ ਹੋਰ ਝੂਠ ਨਾ ਬੋਲੋ ਐਦੂੰ ਇਲਾਵਾ ਜੇ ਤੁਹਾਡੀ ਕੋਈ ਹੋਰ ਸਟੇਟਮੈਂਟ ਸਾਡੇ ਮੇਲਾ ਜੀ ਦੇ ਪਰਿਵਾਰ ਵਾਸਤੇ ਜਾਂ ਮੇਲਾ ਜੀ ਵਾਸਤੇ ਆ ਗਈ ਤਾਂ ਮਜਬੂਰੀ ਦੇ ਵਿੱਚ ਸਾਨੂੰ ਬਠਿੰਡੇ ਤੁਹਾਡੇ ਖਿਲਾਫ ਰੋਸ਼ ਪ੍ਰਦਰਸ਼ਨ ਕਰਨਾ ਪਊਗਾ ਤੇ ਉਹ ਵੀ ਦੇਖਣ ਲਾਇਕ ਹੋਊਗਾ ਕਿਉਂਕਿ ਤੁਹਾਡਾ ਜਿਹੜਾ ਰੋਸ਼ਪਰਦਸ਼ਨ ਹੈ ਨਾ ਸਾਨੂੰ ਤਾਂ ਤੁਹਾਡੇ ਤੇ ਵਿਸ਼ਵਾਸ ਹੈ ਨਹੀਂ ਸਾਡੇ ਹਿਸਾਬ ਨਾਲ ਤਾਂ ਉਹ ਖੜਾ ਹੈ ਬੇਮੁਨਾਇ ਗੱਲਾਂ ਦੇ ਤੁਹਾਡੀ ਈਗੋ ਦੀ ਪ੍ਰੋਬਲਮ ਤੇ ਈਗੋ ਦੀ ਗੱਲ ਹੀ ਲਾ ਲਓ ਤੁਹਾਡੇ ਤੋਂ ਇੱਕ ਗਾਲ ਨਿਕਲ ਗਈ ਬਹੁਤ ਘਟਿਆ ਐਡੇ ਕੱਟ ਦੇ ਵਿੱਚ ਜਦੋਂ ਕਿ ਤੁਹਾਡੀ ਪਹਿਲਾਂ ਸਟੇਟਮੈਂਟ ਮੀਡੀਆ ਦੇ ਵਿੱਚ ਕੀ ਸੀਗੀ ਵੀ ਅਸੀਂ ਰੈਪਿਊਟੇਡ ਫੈਮਿਲੀ ਤੋਂ ਆ ਮੈਂ ਤਾਂ ਦੱਸ ਨਹੀਂ ਸਕਦੀ ਵੀ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗੱਲਾਂ ਕੱਢੀਆਂ ਤੇ ਫਿਰ ਤੁਸੀਂ ਜਿਹੜੀ ਉੱਥੇ ਗਾਲ ਕੱਢੀ ਸਾਡੇ ਤਾਂ ਕੰਨਾਂ 'ਚ ਖੂਨ ਲਿਆਤਾ ਚਲੋ ਠੀਕ ਹੈ ਜਜਬਾਤ ਦੇ ਵਿੱਚ ਨਿਕਲ ਜਾਂਦੀ ਹੈ ਅਸੀਂ ਵੀ ਕਈ ਵਾਰ ਜਜਬਾਤੀ ਹੋ ਕੇ ਕਈ ਵਾਰ ਕੋਈ ਸ਼ਬਦਾਵਲੀ ਇੱਧਰ ਉੱਧਰ ਜੀਮ ਖਿਸਕ ਜਾਂਦੀ ਹੈਗੀ ਹੈ ਉਹਨੂੰ ਅਪੋਲੋਜਾਈਜ਼ ਕਰ ਲੈਣਾ ਚਾਹੀਦਾ ਉਹਨੂੰ ਵੀ ਤੁਸੀਂ ਜਸਟੀਫਾਈ ਕਰਦੇ ਹੋ ਆਪਣੀ ਗੱਲ ਨੂੰ ਵੀ ਨਹੀਂ ਇੱਕ ਮਾਂ ਦਾ ਦਰਦ ਸੀ ਇੱਕ ਪਤਨੀ ਦਾ ਦਰਦ ਸੀ ਤੁਸੀਂ ਕਹਿ ਦੋ ਇਹਦੇ ਨਾਲ ਨਾ ਇੱਕ ਚੀਜ਼ ਹੋਰ ਜੋੜ ਦੋ ਜਿਹੜੀ ਚੰਗੀ ਗੱਲ ਹੈ ਤੁਹਾਡੇ ਆਸਤੇ ਇਨ ਫਿਊਚਰ ਕਿਉਂਕਿ ਸਾਨੂੰ ਲੱਗਦਾ ਵੀ ਆ ਤਾਂ ਤੁਹਾਡਾ ਚੱਲਦਾ ਹੀ ਰਹਿਣਾ ਇਸ ਤਰ੍ਹਾਂ ਦਾ ਕੁਛ ਨਾ ਕੁਛ ਤੁਸੀਂ ਉਹਦੇ 'ਚ ਕਰ ਦੋ ਵੀ ਇੱਕ ਮਾਂ ਦਾ ਦਰਦ ਸੀ ਇੱਕ ਪਤੀ ਦਾ ਦਰਦ ਸੀ ਤਾਂ ਮੇਰੇ ਤੋਂ ਇਹ ਗੱਲ ਨਿਕਲ ਗਈ ਜਿਸ ਦੇ ਲਈ ਮੈਂ ਅਪੋਲੋਜਾਈਜ਼ ਕਰਦੀ ਮੈਂ ਸੌਰੀ ਫੀਲ ਕਰਦੀ ਆ ਗੱਲ ਖਤਮ ਹੋ ਗਈ ਤੁਸੀਂ ਕਿਸੇ ਵੀ ਸਟੇਟਮੈਂਟ ਦੇ ਵਿੱਚ ਨਹੀਂ ਕਹ ਰਹੇ ਕੱਲ ਦੇ ਪਰਸੋਂ ਦੇ ਮੀਡੀਆ ਵਾਲੇ ਮਗਰ ਪਏ ਹੋਏ ਆ ਵੀ ਤੁਹਾਡੇ ਮੂੰਹ ਚੋਂ ਨਿਕਲ ਗਈ ਉਹ ਜਿਹੜੀ ਗਾਲ ਕੱਢੀ ਤੁਸੀਂ ਗਾਲ ਕੱਢੀ ਤੁਸੀਂ ਉਸ ਨੂੰ ਜਸਟੀਫਾਈ ਕਰ ਰਹੇ ਹੋ ਵੀ ਹਾਂ ਮੈਂ ਗਾਲ ਕੱਢੀ ਤਾਂ ਮੈਂ ਸਹੀ ਸੀ ਉਸ ਗੱਲ ਤੇ ਵੀ ਅਸਲ ਦੀ ਚੀਜ਼ ਤੁਹਾਡੀ ਇੱਕ ਈਗੋ ਚੱਲ ਕਰੀ ਹੈ ਹੋਰ ਕੁਝ ਨਹੀਂ ਹੈਗਾ ਤੇ ਬਸ ਤੁਹਾਨੂੰ ਲਾਸਟ ਇਹੀ ਬੇਨਤੀ ਹੈ ਵੀ ਜਿਹੜਾ ਆਪਦਾ ਟੰਟਵਾ ਚਲਾਉਣਾ ਚਲਾਈ ਚੱਲੋ ਜੇ ਸਾਡੇ ਮੇਲਾ ਜੀ ਦੇ ਪਰਿਵਾਰ ਬਾਰੇ ਜਾਂ ਮੇਲਾ ਜੀ ਬਾਰੇ ਕੋਈ ਸਟੇਟਮੈਂਟ ਇਸ ਤਰ੍ਹਾਂ ਦੀ ਪੁੱਠੀ ਸਿੱਧੀ ਆ ਗਈ ਤਾਂ ਸੰਘਰਸ਼ ਤੁਹਾਡਾ ਅਸੀਂ ਇੱਥੇ ਬਠਿੰਡੇ ਸ਼ੁਰੂ ਕਰਾਂਗੇ ਤੁਹਾਡੇ ਖਿਲਾਫ ਧੰਨਵਾ